ਬਾਕੀ ਕਿੱਥੇ ਆ?
ਪਿਛਲੀ ਵਾਰ 18 ਦੇ ਦਿੱਤਾ ਸੀਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਕਿ ਖਾਲਸਾ ਕਾਲਜ ਦੇ ਵਿੱਚ ਪੁਸਤਕ ਮੇਲਾ ਲੱਗਾ ਹੋਇਆ ਵਾ ਤੇ ਤੁਸੀਂ ਵੀ ਆਏ ਹੋ, ਤੇ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ ਕਿ ਇੱਥੇ ਪੰਜਾਬੀ ਨੂੰ ਫੇਰ ਸੰਭਾਲਣ ਵਾਸਤੇ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਖਾਲਸਾ ਕਾਲਜ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲੇ ਆਪਣਾ ਨਾਮ ਤੇ ਕਿਹੜਾ ਡਿਪਾਰਟਮੈਂਟ ਦਾ?
ਮੇਰਾ ਨਾਮ ਜੀ ਹਰਪ੍ਰੀਤ ਕੌਰ ਹੈ ਅਤੇ ਇੱਥੇ ਜਿਵੇਂ ਕਿ ਮੈਂ ਖਾਲਸਾ ਕਾਲਜ ਦੀ ਵਿਦਿਆਰਥਣ ਹਾਂ। ਮੈਂ ਇੱਥੇ ਪੁਸਤਕ ਮੇਲਾ ਲੱਗਾ ਹੋਇਆ, ਮੈਂ ਘੁੰਮਦੇ ਘੁੰਮਦੇ ਇਹਨਾਂ ਦਾ ਤੀਰਥਪਾਲ ਸਿੰਘ ਜੀ ਦਾ ਕੈਲੀਗ੍ਰਾਫੀ ਦੇਖਿਆ ਅਤੇ ਇੱਥੇ ਮੈਨੂੰ ਬਹੁਤ ਮਤਲਬ ਵਧੀਆ ਲੱਗਿਆ ਇਹਨਾਂ ਦਾ ਲਿਖਣ ਦਾ, ਅਤੇ ਫਿਰ ਆਪਾਂ ਸੋਚਿਆ ਕਿ ਆਪਾਂ ਆਪਣੇ ਨਾਮ ਲਿਖਵਾ ਲਈਏ।
ਮੇਰਾ ਨਾਮ ਕੋਮਲ ਹੈ। ਮੈਂ ਵੀ ਇੱਥੇ ਖਾਲਸਾ ਕਾਲਜ 'ਚ ਪੜ੍ਹਦੀ ਹੈਗੀ ਹਾਂ। ਹਰਪ੍ਰੀਤ ਨਾਲ ਹੀ ਮੈਂ ਆ ਰਹੀ ਸੀਗੀ ਅਤੇ ਆਪਾਂ ਇੱਥੇ ਬੋਰਡ ਪੜ੍ਹਿਆ, ਵੇਖਿਆ ਤੀਰਥਪਾਲ ਸਿੰਘ ਜੀ ਦਾ, ਅਤੇ ਆਪਾਂ ਜਾ ਕੇ ਇਹਨਾਂ ਕੋਲ ਕੈਲੀਗ੍ਰਾਫੀ ਕਰਵਾਈ ਅਤੇ ਬਹੁਤ ਸੋਹਣੀ ਕੀਤੀ ਹੈਗੀ ਬਾਈ ਜੀ ਉਹਨਾਂ ਨੇ। ਧੰਨਵਾਦ।
ਵੀਰ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਹਾਂਜੀ।
ਨਾਲੇ ਉਸ ਨੂੰ ਤੁਸੀਂ ਦੂਰ ਦੂਰ ਤੱਕ ਪਹੁੰਚਾ ਵੀ ਰਹੇ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਪੰਜਾਬੀ ਮਾਂ ਬੋਲੀ, ਦੇਖੋ, ਮਾਂ ਬੋਲੀ ਦਾ ਜਦੋਂ ਆਪਾਂ ਅਰਥ ਕਰਦੇ ਹਾਂ ਤਾਂ ਮਾਂ ਬੋਲੀ ਜਿਹੜੀ ਸਾਨੂੰ ਸਾਡੀ ਮਾਂ ਦੀ ਗੋਦ ਵਿੱਚੋਂ ਸਿੱਖਣ ਨੂੰ ਮਿਲੀ, ਹੈ ਨਾ। ਦੂਜੀ ਗੱਲ ਇਹ ਕਿ ਭਾਸ਼ਾਵਾਂ ਸਾਡੇ ਲਈ ਸਾਰੀਆਂ ਸਤਿਕਾਰਯੋਗ ਹੈ ਜੀ, ਹੈ ਨਾ, ਪਰ ਪੰਜਾਬੀ ਮਾਂ ਬੋਲੀ ਵਿੱਚੋਂ ਹੀ ਦੂਜੀਆਂ ਭਾਸ਼ਾਵਾਂ ਬਣਨਗੀਆਂ ਜੀ, ਹੈ ਨਾ। ਸਿੱਧੀ ਅਤੇ ਸਰਲ ਭਾਸ਼ਾ ਕਿ ਸਾਡੀ ਬਿੰਦੀ ਵੀ ਬੋਲਦੀ ਹੈ ਜੇ ਸਹੀ ਦੇਖਿਆ ਜਾਵੇ ਤਾਂ। ਸੋ ਇੱਕ ਮੇਰੇ ਵੱਲੋਂ ਮੀਨਸ ਕਿ ਲਗਾਤਾਰ ਪਿਛਲੇ 8 ਜਾਂ 9 ਸਾਲਾਂ ਤੋਂ ਲਗਾਤਾਰ ਇਸ ਖੇਤਰ ਵਿੱਚ ਮਿਹਨਤ ਜਾਰੀ ਆ ਅਤੇ ਆਉਣ ਵਾਲੇ ਸਮੇਂ ਵਿੱਚ ਉਰਦੂ ਜੂਨ ਜਾਂ ਜੁਲਾਈ ਤੱਕ ਜੀ ਆਪਾਂ ਜ਼ਰੂਰ ਲਿਖਾਂਗੇ। ਇਸੇ ਸਾਲ ਦੇ ਅੰਦਰ ਅੰਦਰ ਉਰਦੂ ਭਾਸ਼ਾ ਨੂੰ ਇਸੇ ਭਾਸ਼ਾ ਦੇ ਨਾਲ ਐਡ ਕਰਾਂਗੇ ਜੀ। ਅਤੇ ਬਾਕੀ ਬੋਲੀ ਸਾਰਿਆਂ ਦਾ ਸਤਿਕਾਰ ਕਰੋ, ਪਰ ਆਪਦੀ ਮਾਂ ਬੋਲੀ ਦੀਆਂ ਜੜ੍ਹਾਂ ਜਿਹੜੀਆਂ ਉਹ ਸਟਰੋਂਗ ਕਰੋ ਨਾ ਜੀ। ਕਿ ਗੁਰਮੁਖੀ ਦੇਖ, ਜਿੰਨਾ ਜਿੰਨਾ ਚਿਰ ਸਾਡੀਆਂ ਨੀਹਾਂ ਵਿੱਚ ਸਾਹਿਬਜ਼ਾਦੇ ਖੜ੍ਹੇ ਆ ਨਾ, ਓਨਾ ਚਿਰ ਪੰਜਾਬੀ ਮਾਂ ਬੋਲੀ ਨੂੰ ਕਦੇ ਕਿਸੇ ਤੋਂ ਕੋਈ ਖਤਰਾ ਨਹੀਂ ਗਾ, ਕੋਈ ਖਤਰਾ ਨਹੀਂ ਗਾ ਜੀ। ਕਿਉਂਕਿ ਮੈਂ ਬੇਨਤੀ ਵੀ ਕਰਦਾ ਜਿੰਨੇ ਕੁ ਮੈਨੂੰ ਸੁਣ ਰਹੇ ਆ ਜਾਂ ਜਿੰਨੇ ਕੁ ਮੈਨੂੰ ਸਰੋਤੇ ਮੇਰੀ ਇਸ ਗੱਲ ਨੂੰ ਸੁਣਨਗੇ ਜਾਂ ਘਰ ਘਰ ਮੈਸੇਜ ਪਹੁੰਚੂਗਾ ਕਿ ਸਾਡੇ ਵੱਡਿਆਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਗੋਦੀ ਵਿੱਚ ਬਿਠਾ ਕੇ ਊੜੇ ਤੋਂ ਲੈ ਕੇ ੜਾੜੇ ਤੱਕ ਦੀ ਪੂਰੀ ਬਣਤਰ ਸਿਖਾਈ ਜਾਵੇ। ਕਿਉਂਕਿ ਦੇਖੋ, ਜੇ ਮੈਂ ਆਮ ਨੋਰਮਲ ਗੱਲ ਕਰਾਂ ਜਾਂ ਕਿਸੇ ਬੱਚੇ ਨੂੰ ਪੁੱਛਾਂ ਕਿ ਤੁਹਾਨੂੰ ਇੰਗਲਿਸ਼ ਬੇਟਾ ਆਉਂਦੀ ਹੈ, ਤਾਂ ਬੱਚਾ ਏ ਤੋਂ ਲੈ ਕੇ ਜ਼ੈਡ ਤੱਕ ਪੂਰੀ ਬੋਲੀ ਸੁਣਾ ਦੂਗਾ। ਸਾਨੂੰ ਇਹ 'ਚ ਕੋਈ ਮੀਨਸ ਇਹ ਗੱਲ ਫੀਲ ਨਹੀਂ ਗੀ ਕਿ ਬੱਚਾ ਇੰਗਲਿਸ਼ ਕਿਉਂ ਬੋਲ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੇ 14 ਭਾਸ਼ਾਵਾਂ 'ਚ ਲਿਖਿਆ, ਹੈ ਨਾ। ਅਤੇ ਜ਼ਰੂਰ ਹਰੇਕ ਭਾਸ਼ਾ ਸਿੱਖੋ, ਪਰ ਦੁੱਖ ਉਦੋਂ ਹੁੰਦਾ ਕਿ ਜਦੋਂ ਬੱਚੇ ਨੂੰ ਊੜਾ ਆੜਾ ਬੋਲਣ ਨੂੰ ਕਿਹਾ ਜਾਂਦਾ, ਉੱਥੇ ਬੱਚਾ ਕਿਤੇ ਨਾ ਕਿਤੇ ਉਹਨਾਂ ਅੱਖਰਾਂ ਨੂੰ ਪੂਰੀ ਤਰ੍ਹਾਂ ਸੁਣਾਉਂਦਾ ਨਹੀਂ ਗਾ। ਸੋ ਬੱਚਿਆਂ ਨੂੰ ਜ਼ਰੂਰੀ ਆ ਜੜ੍ਹਾਂ ਮਜ਼ਬੂਤ ਕਰਨੀਆਂ ਬਹੁਤ। ਦੇਖੋ, ਜੇ ਜੜ੍ਹਾਂ ਮਜ਼ਬੂਤ ਆ ਤਾਂ ਪੱਤੇ ਅਤੇ ਫਲ ਬਹੁਤ ਸੋਹਣੇ ਹੋਣਗੇ, ਜੇ ਜੜ੍ਹਾਂ ਮਜ਼ਬੂਤ ਨਹੀਂ ਤਾਂ ਬੂਟੇ ਨੇ ਇੱਕ ਦਿਨ ਸੁੱਕ ਹੀ ਜਾਣਾ ਜੀ, ਹੈ ਨਾ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਵੀਰ ਜੀ, thank you so much.